ਅਜੇ ਕੁਝ ਹੀ ਸਮਾਂ ਪਹਿਲਾਂ ਖੋਜ ਕੀਤੀ ਗਈ ਹੈ ਕਿ ਪਤਨੀਆਂ ਘਰ ਛੱਡ ਕੇ ਕਿਉਂ ਭੱਜ ਜਾਂਦੀਆਂ ਹਨ। ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਮੁੱਖ ਕਾਰਨ ਹੁੰਦਾ ਹੈ ਪ੍ਰਸ਼ੰਸਾ ਦੀ ਘਾਟ? ਇਹੀ ਗੱਲ ਘਰ ਗ੍ਰਹਿਸਤੀ ਛੱਡ ਕੇ ਭੱਜਣ ਵਾਲੇ ਪਤੀਆਂ ਤੇ ਵੀ ਲਾਗੂ ਹੁੰਦੀ ਹੈ। ਲਗਭਗ ਹਰ ਪਤੀ ਪਤਨੀ ਆਪਣੇ ਸਾਥੀ ਨੂੰ ਇਹ ਦੱਸਣ ਵਿੱਚ ਬਹੁਤ ਕੰਜੂਸੀ ਦਿਖਾਉਂਦੇ ਹਨ ਕਿ ਉਹ ਇੱਕ ਦੂਜੇ ਦੇ ਪੂਰਕ ਹਨ ਅਤੇ ਇੱਕ ਤੋਂ ਬਿਨਾਂ ਦੂਜਾ ਅਧੂਰਾ ਹੈ। ਕਿ ਤਾਰੀਫ਼ ਵੀ ਤਾਂ ਭੋਜਨ ਵਾਂਗ ਹੀ ਸਾਡੀ ਰੋਜ਼ਾਨਾ ਜ਼ਰੂਰਤ ਹੈ। ਪ੍ਰਸਿੱਧ ਅਦਾਕਾਰ ਅਲਫਰੇਡ ਲੁੰਟ ਨੇ ਰੀਯੂਨੀਅਨ ਇਨ ਵੀਐਨਾ ਦੀ ਮੁੱਖ ਭੂਮਿਕਾ ਨਿਭਾਉਂਦੇ ਸਮੇਂ ਕਿਹਾ ਸੀ, "ਮੈਨੂੰ ਜਿਸ ਚੀਜ਼ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਉਹ ਹੈ ਮੇਰੇ ਆਤਮ ਸਨਮਾਨ ਦਾ ਪੋਸ਼ਣ।" ਅਸੀਂ ਸਾਰੇ ਆਪਣੇ ਦੋਸਤਾਂ, ਆਪਣੇ ਬੱਚਿਆਂ ਅਤੇ ਆਪਣੇ ਪਿਆਰਿਆਂ ਨੂੰ ਸਰੀਰਕ ਪੋਸ਼ਣ ਤਾਂ ਲੋੜੀਂਦੀ ਮਾਤਰਾ ਵਿੱਚ ਦਿੰਦੇ ਹਾਂ, ਪਰ ਉਹਨਾਂ ਨੂੰ ਆਤਮ ਸਨਮਾਨ ਦਾ ਪੋਸ਼ਣ ਦੇਣਾ ਬਿਲਕੁਲ ਭੁੱਲ ਜਾਂਦੇ ਹਾਂ। ਊਰਜਾਵਾਨ ਬਣਾਉਣ ਲਈ ਅਸੀਂ ਉਹਨਾਂ ਨੂੰ ਬੀਨਸ, ਪਨੀਰ, ਆਲੂ ਖਵਾਉਂਦੇ ਹਾਂ, ਪਰ ਪ੍ਰਸ਼ੰਸਾ ਦੇ ਦੋ ਸ਼ਬਦ ਬੋਲਣੇ ਭੁੱਲ ਜਾਂਦੇ ਹਾਂ, ਜੋ ਵਰ੍ਹਿਆਂ ਤੱਕ ਉਹਨਾਂ ਦੀਆਂ ਯਾਦਾਂ ਵਿੱਚ ਮਧੁਰ ਸੰਗੀਤ ਵਾਂਗ ਗੂੰਜਦੇ ਰਹਿਣਗੇ। ਇੱਕ radio programme The Rest of the Story ਵਿੱਚ ਪਾਲ ਹਾਰਵੇ ਨੇ ਦੱਸਿਆ ਕਿ ਕਿਸ ਤਰ੍ਹਾਂ ਸੱਚੀ ਪ੍ਰਸ਼ੰਸਾ ਕਿਸੇ ਇਨਸਾਨ ਦੀ ਜ਼ਿੰਦਗੀ ਬਦਲਣ ਦੀ ਤਾਕਤ ਰੱਖਦੀ।